ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿੱਦਾਂ ਹਾਲ ਚਾਲ ਸਾਰਿਆਂ ਦੇ? I hope ਸਾਰੇ ਜਣੇ ਠੀਕ ਠਾਕ ਹੋਵੋਗੇ। ਮੈਂ ਵੀ ਠੀਕ ਠਾਕ ਹੈਗੀ ਆ। ਤੁਹਾਡੇ ਸਾਰਿਆਂ ਦਾ ਸਵਾਗਤ ਹੈਗਾ ਢੱਟ ਫੈਮਿਲੀ ਵਲੌਗਸ ਦੇ ਵਿੱਚ। ਤੇ ਗਾਇਸ, ਹੁਣੇ ਜਿੱਦਾਂ ਮੀਂਹ ਮੂੰਹ ਹਟਿਆ ਸੀਗਾ, ਹੁਣ ਥੋੜੀ ਥੋੜੀ ਬੂਰ ਪੈਂਦੀ, ਬਟ ਹਟ ਗਿਆ।
ਸਾਡੇ ਤਿੰਨ ਦਿਨ ਹੋ ਗਏ ਸੀ ਕੋਈ ਸਬਜ਼ੀ ਵਾਲਾ ਨਹੀਂ ਸੀ ਆਇਆ, ਚਾਰ ਦਿਨ ਹੀ ਹੋ ਗਏ ਨਾ। ਅੱਜ ਉੱਥੋਂ ਚੋ ਦੇ ਵਿੱਚੋਂ ਲੰਘ ਹੋ ਜਾਂਦਾ ਆ ਤਾਂ ਸਬਜ਼ੀ ਵਾਲੇ ਦੇਖੋ ਕਿੱਦਾਂ ਆਈ ਜਾਂਦੇ।
ਘਟ ਗਿਆ ਜੋ।
ਘਟ ਗਿਆ, ਦੇਖਣ ਜਾਇਓ ਤੁਸੀਂ ਵੀ।
ਹਾਂਜੀ।
ਤਾਂ ਫਿਰ ਮੈਨੂੰ ਦੱਸ ਦੇਖ ਕੇ ਆਇਓ ਵੀ ਕਿੱਦਾਂ ਆ। ਮੀਂਹ ਬਹੁਤ ਪਿਆ ਸਾਡੇ ਤਾਂ, ਆਹ ਦੇਖੋ ਸਲਾਬਾ ਜਿਹਾ ਕਿੱਦਾਂ ਆਇਆ ਤੇ ਬਹੁਤ ਆ ਗਿਆ। ਹਾਰਲੇ ਨੋ ਪੁੱਤ, ਸਾਡੇ ਅੰਦਰਾਂ 'ਚ ਵੀ ਸਲਾਬਾ ਜਿਹਾ ਆ ਗਿਆ, ਕਈਆਂ ਦੇ ਬਹੁਤ ਨੁਕਸਾਨ ਹੋਇਆ ਆਲੇ ਦੁਆਲੇ ਦੇ ਪਿੰਡਾਂ ਦੇ ਵਿੱਚ। ਸਾਡੇ ਉਧਰ ਹੁਸ਼ਿਆਰਪੁਰ ਏਰੀਏ ਦੇ ਵਿੱਚ ਵੀ
ਪਾਣੀ ਆਉਣ ਲੱਗ ਗਿਆ
ਆ ਗਿਆ ਲੋਕਾਂ ਦੇ ਘਰਾਂ ਦੇ ਵਿੱਚ ਪਾਣੀ, ਇੱਧਰ ਦੁਆਬੇ ਸਾਈਡ ਮਾਲਪੁਰ ਏਰੀਏ ਦੇ ਵਿੱਚ। ਪਰ ਸਾਡੇ ਹਜੇ ਵਾਹਿਗੁਰੂ ਦੀ ਮਿਹਰ ਆ, ਪਤਾ ਨਹੀਂ ਹੁੰਦਾ ਕਿਹੜੇ ਵੇਲੇ ਕੀ ਹੋ ਜਾਵੇ ਕਰਕੇ।
ਪਿੰਡ ਵਿੱਚ। ਭਾਮ ਤੇ ਜੱਲੋਵਾਲ।
ਆ ਉੱਧਰਲੇ ਪਿੰਡਾਂ ਦੇ ਵਿੱਚ ਬਹੁਤ ਪਾਣੀ ਆ ਗਿਆ, ਲੋਕਾਂ ਦੇ ਘਰਾਂ 'ਚ ਪਾਣੀ ਵੜ ਗਿਆ ਆ।
ਗਾਇਸ, ਕੱਲ੍ਹ ਸੀਗਾ ਰਹਿਮਤ ਦਾ ਬਰਥਡੇ ਸਾਡੇ ਚਾਚੇ ਦੇ ਮੁੰਡੇ ਦਾ, ਤੇ ਆਪਾਂ ਇੰਜੋਏ ਕੀਤਾ ਬਹੁਤ। ਤੇ ਉਹਨਾਂ ਨੇ ਮੈਨੂੰ ਬਲੂਨ ਦਿੱਤੇ ਸੀਗੇ ਦੋ, ਭਾਈ ਤੇ ਮੈਨੂੰ। ਮੈਂ ਆਪਣਾ ਵੱਡਾ ਲੈ ਲਿਆ, ਭਾਈ ਨੂੰ ਛੋਟਾ ਦੇ ਦਿੱਤਾ।
ਹਜੇ ਤੱਕ ਬਚਾ ਕੇ ਰੱਖੇ ਹੋਆ, ਫਟੇ ਨਹੀਂ ਹੈਗੇ। ਉਹਨਾਂ ਨੇ ਮੀਸ਼ੋ ਤੋਂ ਮੰਗਵਾਏ ਸੀਗੇ।
ਪਰਸ ਕੱਲ੍ਹ ਨੂੰ ਪੇਪਰ।
ਆਹੋ, ਕੱਲ੍ਹ ਨੂੰ ਇਹਨਾਂ ਦੇ ਪਤਾ ਨਹੀਂ ਹੁਣ ਸਕੂਲ ਲੱਗਣਾ ਕਿ ਨਹੀਂ ਲੱਗਣਾ, ਦੇਖੋ ਬਾਕੀ।
ਜਿਹੜੇ ਟੀਚਰ ਆ, ਦੱਸ ਦਿਓ ਕੱਲ੍ਹ ਨੂੰ ਛੁੱਟੀ ਆ ਕਿ ਨਹੀਂ। ਗਾਇਸ, ਤੇ ਭਾਜੀ ਦੇ ਦੋਸਤ ਲੈ ਗਏ ਸੀਗੇ ਭਾਜੀ ਨੂੰ ਬਾਂਦਰ ਕਿਲਾ ਖੇਲਣ। ਬਾਂਦਰ
ਆਹੋ, ਪਤਾ ਨਹੀਂ ਹੁਣ ਦੇਖੋ। ਮੀਂਹ ਹਟਣ ਦੀ ਖੁਸ਼ੀ ਦੇ ਵਿੱਚ ਸਾਰੇ ਜਣੇ ਨਿਆਣੇ ਇੰਜੋਏ ਕਰਦੇ। ਬੱਦਲ ਦੇਖੋ ਕਿੰਨਾ ਹੈ, ਮੀਂਹ ਪਿਆ ਵੀ ਬਹੁਤ ਕਹਿਰ ਦਾ।
ਭਾ ਹਨਾ ਗਾਇਸ, ਭਾ ਸੱਚ ਭਾਜੀ ਕਹਿੰਦੇ, ਚਲੋ ਪਾਪਾ ਮੈਂ ਚੱਲਣਾ ਆ ਬਾਂਦਰ ਕਿਲਾ ਖੇਲਣ। ਪਾਪਾ ਕਹਿੰਦੇ ਬਾਂਦਰ ਕਿਲਾ ਖੇਲਣ ਤੇ ਚੱਕ ਮੈਂ ਨਿਕਲ ਗਿਆ ਸੋਹਣਾ।
ਚੱਲ ਕੋਈ ਨਹੀਂ, ਬਸ ਚੱਲ ਬਸ।
ਚੱਲ ਬਸ ਹੋ ਲੈ ਲੈ ਭਾਜੀ ਦੇ ਚੱਲ।
ਓਏ ਦੇ
ਚੱਲ ਭੱਜ।
ਦੇ ਹੀ ਆ ਸਿਰ। ਮੈਂ ਤਾਂ ਆਪਣੀ ਚੱਪਲ ਦਾ ਆ
ਰੱਖੋ ਰੱਖੋ।
ਸਾਰੀਆਂ ਉਹ ਕਿੰਨਾ ਮੈਂ ਚੱਪਲ ਬਾਕੀ ਬਾਹਰ ਸੀਗੀਆਂ।
ਸ਼ਾਬਾਸ਼ ਉਹ ਸਾਰੀਆਂ ਰੱਖ ਦੇ, ਕੋਈ ਨਹੀਂ ਦੁਬਾਰਾ।
ਓਏ ਬਾਕੀ ਬਾਹਰ ਸੀਗੀਆਂ। ਓ ਰੱਖੋ ਸਾਰੀਆਂ, ਚਲੋ।
ਬਸ ਆ ਦੇ।
ਲੈ ਮੈਂ ਬੁਲਾਓ ਬਾਂਗਾ ਦਾ ਤੇਰੇ ਤੋਂ ਮਾਤੀ ਨੂੰ ਮਾਰ। ਓਏ ਅੱਗੇ ਵੇ।
ਉਹ ਨਹੀਂ, ਸਾਰੇ ਰੱਖ ਤੇ ਲੈ।
ਉਹ ਲਾ ਭਰਾਵਾ ਯਾਰ, ਮੰਨੂ ਤੂੰ ਇੱਧਰ ਆ।
ਆ ਲੈ ਭਰਾਵਾ, ਇੱਕ ਚੱਕਣੀ ਵੀ ਆ।
ਤੂੰ ਲੁਕੀ ਜਾਂਦਾ।
ਉਹ ਮੈਂ ਤਾਂ ਹੈਗੀ ਆ।
ਇੱਕ ਨਾ ਦੇ ਇੱਕ ਦੇ। ਲੁਕੀ ਜਾਂਦਾ ਤੂੰ ਵਿੱਚ।
ਚੱਲ ਬਾਹਰ।
ਲੁਕੀ ਜਾ, ਦੁੱਕਾ ਫੜੇਗਾ।
ਉਹ ਡੰਡਾ ਕੋਈ ਵਧੀਆ ਜਿਹਾ ਲਿਆ ਭਰਾਵਾ।
ਆ ਬਾਕੀ ਸਾਰਿਆਂ ਨੇ ਚੱਪਲਾਂ ਲਈਆਂ, ਮੈਨੂੰ ਚੱਪਲਾਂ ਨਹੀਂ ਦਿੱਤੀਆਂ।
ਡੰਡਾ ਦੇ ਦੇ ਰੱਖਣ ਨੂੰ ਕੋਈ।
ਨਹੀਂ ਮੈਨੂੰ ਦਿੱਤੀ। ਇਹ ਭਰਾਵਾ ਉੱਥੇ ਸਾਰ ਉਹ ਆਹੋ ਯਾਰ, ਇੱਕ ਤਾਂ ਦੇ।
ਉਹ ਕੋਈ ਨਹੀਂ।
ਉਹ ਆਪਣੀ ਬਾਲ ਤੇ ਇੱਕ ਤੇ ਕਰਦੀ ਲੈਂਦੀ ਤੇ ਮੋਟੇ ਦੀ ਬਾਲ ਨੂੰ ਮੋਟੇ ਦਰਦ ਕਰ।
ਉਹ ਰੱਖ ਦੇ, ਮੇਰੇ ਤੋਂ ਆਈ ਆ ਵੱਡੀ। ਉਹ ਬਸ ਰੱਖ ਦੇ ਰੰਜੀਤ।
ਰੱਖਤੀ ਬਾਹਰ ਰੱਖ ਦੇ ਰੰਜੀਤ। ਨਹੀਂ ਭਰਾਵਾ ਯਾਰ, ਰੱਖ ਦੇ ਯਾਰ, ਕੁਝ ਨਹੀਂ ਰਿਹਾ।
ਉਹ ਮੈਂ ਤੋਂ ਤਾਂ ਰਹਿਣੀ ਆ।
ਇੱਕ ਦਾ
ਚੱਲ ਬਾਹਰ ਟੂ ਥ੍ਰੀ
ਮੈਂ ਆਪ ਜੀ ਨੂੰ ਲਾਤੀ ਮਾਰੀ ਫਟਕਾਰੀ ਲਾਤੀ।
दूसरी चप्पल कहाँ से आई?
ਓਏ ਤੇਰੇ
हमने बंद
ਹੋਰ ਚੀਨੇ ਚੱਪਲ
ਕਿੰਨੇ?
ਡੰਡਾ ਰਹਿ ਨਹੀਂ ਰੱਖਣੀ।
ਚੱਕ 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 ਚੱਕ।
ਓਏ ਵੀਰੇ ਡਰ। ਕਿਹੜਾ? ਓਏ ਯਾਰ, ਲੈ ਤਾਂ ਆਲੂ ਤੇ ਤੇਰੇ ਵਾਸੀ।
ਲੱਤ ਬੰਦ ਦਿੱਤੀ।
ਮਾਰਿਆ ਤੂੰ।
ਲੱਤ ਇਹ ਵੀ ਭਾਜੀ ਰਾਵਾ ਜਰਾ ਕੁੱਤਿਆਂ ਦੇ ਵੱਜੀ ਲੈ ਤੈਨੂੰ ਛੋਟੇ ਜਿਹੇ ਗੰਨਾ ਦੇ।
ਸਾਰੇ ਖੇਲਦੇ ਪਏ ਬਾਂਦਰ ਕਿੱਲਾ।
ਵੇਖ ਕੇ ਆ ਆ ਗਈ ਤਾਂ
ਭਾਜੀ ਸੀਗੇ।
ਚੱਲ ਜੁਲੀ, ਚੱਲ ਸ਼ੁਰੂ ਕਰ।
ਕੋਈ ਬਾਤ ਨਾ, ਮੋਟਾ ਕੱਢੇਗਾ।
ਕੱਢ ਕੋਈ, ਕੱਢ ਕੋਈ।
ਚੱਕ ਮਗਰ, ਚੱਕ ਮਗਰ ਜੀ।
ਉਹ ਚੱਕੋ ਯਾਰ, ਕਿਹਦੇ ਮਗਰ ਵਾਲ।
ਆ ਲੱਗੀ ਯਾਰ। ਲੈ ਤਾਂ ਜਿਹਨੇ ਯਾਰ ਖਾਤਾ ਕੀ ਆ?
ਸਾਰੇ ਬਖਾ
ਚੱਕੋ ਮਗਰ ਜਿਹਨੇ ਲੱਤਾਂ 'ਚ ਮਗਰ ਚੱਕ ਕੇ ਹੋਵੇ।
ਮੈਨੂੰ ਕੱਢ ਲਾ ਯਾਰ।
ਲੈ ਤੂੰ ਕੱਢ ਲਾ ਭਰਾਵਾ। ਆ ਲੈ ਤੇ ਅੱਡੀ ਫਸਾ ਮੱਦੀ।
ਨਹੀਂ ਲੱਗਾ, ਨਹੀਂ ਲੱਗਾ। ਚੱਲ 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 ਸਾਰੀਆਂ।
ਮੰਨੂ, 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 ਓਏ ਯਾਰ ਤੂੰ ਚੁੱਪ ਲੈ ਪੱਕੀ ਬੋਲੀ ਚੀਨੇ ਬਰਾਣੀ। ਓਏ ਮੰਨੂ।
ਆ ਲੱਗ ਗਿਆ। ਕਿੰਨਾ ਫੇਰ ਜਿੱਤ ਕੇ ਨਿੱਕ ਬਚ ਗਿਆ ਫੇਰ ਤੂੰ ਥੋੜੇ ਦਾ ਨਹੀਂ ਲੈਣਾ।
ਘਟ ਗਿਆ, ਗੱਡੀ ਲੰਘ ਜਾਣਾ, ਸਾਈਕਲ ਆ ਗਿਆ ਉਹਦੇ।
ਘਟ ਗਿਆ ਕਿੰਨਾ ਪਾਣੀ ਨਾ?
ਬਹੁਤ ਘਟ ਗਿਆ।
ਮੈਂ ਕਹਿੰਦਾ ਦੁਬਾਰਾ ਮੁੰਨੇ ਪਾਣੀ ਆ।
ਪਹਿਲਾਂ ਤਾਂ ਤੱਕ ਸੀਗਾ।
ਪਹਿਲਾਂ ਘਟ ਗਈ ਇੱਥੇ ਸਵੇਰੇ ਨਾ, ਫੇਰ ਮੀਂਹ ਵੀ ਆ ਗਿਆ ਹੁਣ ਉੱਪਰ ਪਹਾੜਾਂ 'ਚ, ਪਹਾੜਾਂ 'ਚ ਫੇਰ ਵੀ ਆ ਗਿਆ ਹੋਣਾ ਮੀਂਹ।
ਲੰਘ ਗਈ। ਪਹਿਲਾਂ ਇੱਥੇ ਤੱਕ ਸੀਗਾ, ਹੁਣ ਤਾਂ ਬਹੁਤ ਘਟ ਗਿਆ। ਹੁਣ ਤਾਂ ਇੰਨਾ ਕੁ ਰਹਿ ਗਿਆ, ਪਹਿਲਾਂ ਇੱਥੇ ਤੱਕ ਸੀਗਾ।
ਜਿੰਨੀ ਤੇਜ਼ ਲੰਘਾਉਂਦੇ ਉਨਾ ਜ਼ਿਆਦਾ ਚੂਹਾ ਕਰਦੀ ਹੈ।
ਲੰਘ ਗਈ, ਉਧਰ ਮੋਟਰਸਾਈਕਲ ਆ ਗਿਆ।
ਸਵੇਰੇ ਘਟ ਗਿਆ, ਘਟ ਗਿਆ ਸਵੇਰੇ ਥੋੜਾ ਜਿਹਾ ਕਹਿੰਦੇ।
ਸਵੇਰੇ ਘਟ ਗਿਆ ਸੀ।
ਭੁੰਡੀ।
ਟੋਆ ਕਿੱਡਾ ਪੈ ਗਿਆ। ਵਹਾਅ ਵੀ ਬਹੁਤ ਆ, ਟੋਆ ਬਹੁਤ ਵੱਡਾ ਪੈ ਗਿਆ। ਮਤਲਬ ਇੰਨਾ ਇੰਨਾ ਪਾਣੀ ਸੀਗਾ ਉੱਪਰ ਤੱਕ।
ਪਾਣੀ ਚੰਗਾ ਆ।
ਗਾਇਸ, ਮੈਂ ਤੁਹਾਨੂੰ ਖੇਤਾਂ ਨੂੰ ਦੇਖਣ ਖੇਲ ਖੁਲ ਕੇ ਆ ਗਏ ਆ। ਪਾਪਾ ਪੱਠੇ ਵੱਢਦੇ ਆ। ਮੀਂਹ ਬਹੁਤ ਪੈਂਦਾ, ਦੇਖੋ ਪਾਣੀ ਕਿੰਨਾ ਖਰਾ।
ਮਸੀਂ ਵੱਢੇ ਪਾਪਾ ਜੀ ਨੇ ਪੱਠੇ। ਪਾਣੀ ਬਹੁਤ ਖੜਾ, ਮੀਂਹ ਪੈਂਦਾ ਹਜੇ ਵੀ। ਪਾਪਾ ਜੀ ਪੱਠੇ ਲਾਰਦੇ ਪਏ, ਅੰਕਲ ਹੁਣੀ ਵੱਢਦੇ ਪਏ ਆ। ਅੱਗੇ ਵੀ ਦੇਖਣ ਚੱਲਦੇ ਆ ਕਿੱਦਾਂ ਹੁੰਦਾ।
ਆ ਡੰਡੇ ਚੱਕ ਪਰ ਚੱਲ। ਗੋਡੇ ਗੋਡੇ ਪਾਣੀ ਖੜਾ।
ਗੋਡੇ ਗੋਡੇ ਪਾਣੀ ਖੜਾ, ਮਿਹਨਤ ਕਰਨੀ ਪੈਂਦੀ ਆ। ਪੈਰ ਡੁੱਬਦੇ ਪੱਠੇ ਵੱਢਣ ਲੱਗੇ ਵੀ, ਬਹੁਤ ਪਾਣੀ ਖੜਾ, ਮਿਹਨਤ ਕਰਨੀ ਪੈਂਦੀ ਆ। ਆਹ ਦੇਖਿਓ, ਉਹ ਚਿੱਕੜ, ਪੈਰ ਡੁੱਬਦੇ ਆ। ਮੀਂਹ ਹਜੇ ਪਈ ਜਾਂਦਾ ਹੌਲੀ ਹੌਲੀ, ਲੋਕਾਂ ਦਾ ਨੁਕਸਾਨ ਹੋ ਗਿਆ। ਆਹ ਦੇਖੋ ਕੁੱਡੇ ਕੁੱਡੇ ਖੱਡ ਪੈ ਗਏ ਆ ਰਾਹ ਵਿੱਚ, ਖੋਤਾ ਰਾਹ ਜਾਂਦਾ, ਬਹੁਤ ਔਖਾ ਆ, ਸੌਖਾ ਥੋੜ੍ਹਾ ਆ। ਦੇਖੋ ਮੀਂਹ ਪਈ ਜਾਂਦਾ, ਲੋਕਾਂ ਦੇ ਖੇਤਾਂ 'ਚ ਤਾਂ ਇੰਨਾ ਇੰਨਾ ਸੱਤ ਸੱਤ ਫੁੱਟ ਉੱਚਾ ਪਾਣੀ ਹੈ, ਜਿਸ ਤੁਹਾਨੂੰ ਪਤਾ ਹੀ ਆ ਗੇਟ ਕਿੰਨੇ ਉੱਚੇ ਹੁੰਦੇ ਆ, ਓਨਾ ਓਨਾ ਪਾਣੀ ਆ। ਤੇ ਕੀ ਕਰ ਸਕਦੇ ਹੁਣ, ਪਰਮਾਤਮਾ ਨੂੰ ਕਿਹੜਾ ਕੋਈ ਰੋਕ ਸਕਦੇ ਆ। ਹੁਣ ਬਹੁਤ ਪਾਣੀ ਹੋ ਗਿਆ ਆ, ਔਖਾ ਆ ਪੱਠੇ ਵੱਢਣੇ, ਡੰਗਰ ਵੀ ਭੁੱਖੇ ਆ, ਪੱਠੇ ਵੱਢ ਨਹੀਂ ਹੁੰਦੇ, ਮੀਂਹ ਪੈਂਦਾ ਆ, ਕੀ ਕਰੇ ਬੰਦਾ। ਮੈਂ ਵੀ ਖੇਲ ਕੇ ਆ ਗਿਆ ਸੀਗਾ। ਹਾਂ, ਪਾਪਾ ਜੀ ਹੁਣੀ ਵੱਢਦੇ ਪਏ ਆ, ਆ ਲੱਦ ਲਿਆ। ਹੁਣ ਆਪਾਂ ਚੱਲਦੇ ਆ ਘਰ ਨੂੰ, ਦੇਖਦੇ ਆ ਅੱਗੇ। ਆਹ ਦੇਖ ਲਓ ਖੇਤਾਂ 'ਚ ਕਿੰਨਾ ਕਿੰਨਾ ਪਾਣੀ ਖੜਾ, ਸਾਡੇ ਵਾਲੇ 'ਚ ਵੀ ਕਿੰਨਾ ਖੜਾ ਆ। ਪਹਿਲਾਂ ਸੜਕ ਭਰੀ ਹੋਈ ਸੀਗੀ ਪਾਣੀ ਨਾਲ। ਆਹ ਦੇਖ ਲਓ, ਆਹ ਖੇਤ ਬਹੁਤ ਡੂੰਘੇ ਆ, ਚਾਰ ਚਾਰ ਪੰਜ ਪੰਜ ਫੁੱਟ ਡੂੰਘਾ ਹੋਣਾ ਖੇਤ, ਕਿੰਨਾ ਪਾਣੀ ਖੜਾ ਦੇਖ ਲਓ। ਆਹ ਤੁਹਾਨੂੰ ਪਤਾ ਸੜਕ ਭਰੀ ਹੋਈ ਸੀ, ਦਿਖਾਏ ਸੀ। ਆਹ ਖੇਤ ਵੀ ਭਰਿਆ ਵਾ, ਹੁਣ ਮਾੜਾ ਘੱਟ ਗਿਆ। ਆਹ ਪੂਰੀ ਸੜਕ ਭਰੀ ਹੋਈ ਸੀਗੀ। ਆਹ ਦੇਖੋ ਧੱਕ ਵੱਜ ਕਿੱਦਾਂ ਘਾਹ ਹੋਇਆ ਆ। ਔਖਾ ਆ ਯਾਰ, ਪਰਮਾਤਮਾ ਖਰਾ ਹੀ ਰੱਖਿਆ। ਦੇਖੋ ਹਜੇ ਪਾਣੀ ਹੈਗਾ ਆ। ਆਹ ਦੇਖ ਲਓ, ਦੇਖੋ ਕਿੰਨਾ ਕਿੰਨਾ ਪਾਣੀ ਆ। ਹੁਣ ਮੀਂਹ ਆ ਗਿਆ ਤਾਂ ਹੁਣ ਆਪਾਂ ਚੱਲਦੇ ਆ ਘਰ ਨੂੰ। ਮੀਂਹ ਆ ਗਿਆ ਤੇਜ਼, ਚਲੋ ਘਰ ਨੂੰ ਚੱਲਦੇ ਆ।
ਗਾਇਸ, ਹੁਣ ਆਪਾਂ ਆਏ ਸੀਗੇ ਕੋਠੇ ਤੇ, ਇੱਥੇ ਝੂਮ ਚ ਅੱਜ ਉੱਥੇ ਕਾਂ ਬੈਠੇ ਉਹ ਤੇ ਕਰਦੇ ਪਏ ਆ। ਉਹਦੇ ਕਾਂ ਬੈਠੇ, ਉਹਦੇ ਉੜਦਾ ਪਿਆ। ਸਾਰੇ ਜਣੇ ਮੀਂਹ ਜਿੱਦਾਂ ਮੀਂਹ ਪੈਂਦਾ, ਥੋੜਾ ਜਿਹਾ ਹਟਿਆ ਪਰ ਬੱਦਲ ਹੋਇਆ, ਹੁਣ ਆਪਣਾ ਜਿੱਦਾਂ ਖਾਣ ਪੀਣ ਨੂੰ ਲੱਭਦੇ ਆ।
ਹੁਣ ਤਾਂ ਆਲਣਿਆਂ 'ਚ ਚੱਲੇ ਆ। ਮੈਂ ਸਵੇਰੇ ਰੋਟੀ ਪਾਈ ਸੀਗੀ ਇਹਨਾਂ ਨੂੰ।
ਰੋਟੀ ਪਾਈ ਸੀਗੀ, ਮੰਮਾ ਨੇ ਪਹਿਲਾਂ ਪਾਤੀ, ਭਾਜੀ ਨੇ ਫੇਰ ਪਾਤੀ।
ਕਿੰਨੇ ਜਣੇ ਇਕੱਠੇ ਹੋਏ ਹੋ ਸੀਗੇ?
ਫਿਰ ਉਹਨਾਂ ਨੇ ਵੀ ਮੀਂਹ ਦੇ ਵਿੱਚ ਵਿਚਾਰਿਆਂ ਨੇ ਢਿੱਡ ਭਰਨੇ ਆ।
ਹਾਂਜੀ, ਫਰੈਸ਼ ਫਰੈਸ਼ ਏਅਰ। ਹੁਣ ਮੀਂਹ ਹਟਿਆ ਸੀਗਾ, ਬੱਦਲ ਪਰ ਫੇਰ ਵੀ ਹੋਇਆ ਆ।
ਹੁਣ ਤਾਂ ਵਾਹਿਗੁਰੂ ਨਾ ਹੀ
ਕਈਆਂ ਗਏ ਜਿੱਦਾਂ ਹੁਣ ਮੀਂਹ ਪਿਆ ਸੀਗਾ, ਹੁਣ ਹਟ ਗਿਆ। ਜਿੱਦਾਂ ਹੁਣ ਜਿੱਦਾਂ ਹਾਂਜੀ ਜਿੱਦਾਂ
ਰਹਿਰਾਸ ਸਾਹਿਬ ਸ਼ਾਮ ਦਾ ਟਾਈਮ ਸ਼ੁਰੂ ਹੋ ਗਿਆ। ਇੱਕ ਗੁਰਦੁਆਰਾ ਸਾਹਿਬ ਸਾਡੇ ਇੱਥੋਂ ਦੀਦਾ ਆ, ਥੋੜ੍ਹਾ ਜਿਹਾ ਦੀਦਾ ਨਾ ਉਹ ਨਿਸ਼ਾਨ ਸਾਹਿਬ ਦੀਦਾ, ਦੂਜਾ ਬਾਹਰਲਾ ਕੋਠਾ ਇੱਧਰ ਚ ਦੀਦਾ ਆ।
ਨਿਸ਼ਾਨ ਸਾਹਿਬ। ਤੇ ਗਾਇਸ ਆਪਾਂ ਪੜ੍ਹਦੇ ਸੀਗੇ ਕਿ ਗਾਇਸ ਆਪਾਂ ਪੜ੍ਹਦੇ ਸੀਗੇ ਕਿਉਂਕਿ ਸਾਡੇ ਕੱਲ੍ਹ ਹੈਗਾ ਡਿਵਿਨਿਟੀ ਦਾ ਪੇਪਰ, ਪਤਾ ਨਹੀਂ
ਸ਼ਾਇਦ ਛੁੱਟੀ ਦਾ ਮੈਸੇਜ ਆ ਜਾਵੇ, ਪੱਕਾ ਪਤਾ ਨਹੀਂ ਹੈਗਾ।
ਪੱਕਾ ਨਹੀਂ ਹੈ ਕਿਉਂਕਿ ਸਾਡਾ ਤਾਂ ਕੋਲ ਹੀ ਹੈ ਸਕੂਲ, ਆਪਾਂ ਤਾਂ ਚੱਲ ਜਾਣਾ ਤੇ ਬੁਲਾ ਵੀ ਲਿਆ ਆ। ਗਾਇਸ ਜਿੱਦਾਂ ਨਾ ਏਦਾਂ ਹੋਇਆ ਤਿੰਨ ਦਿਨ ਤਿੰਨ ਦਿਨ ਦਾ ਮਿਊਜ਼ਿਕ ਪੀਰੀਅਡ ਸੀਗਾ, ਕਲਾਸ ਹੋ ਗਈ, ਮਿਊਜ਼ਿਕ ਪੀਰੀਅਡ ਹੀ ਹੋ ਗਿਆ।
ਹਜੇ ਰਸਤੇ ਨਹੀਂ ਬੰਦ ਹੋਏ।
ਮੈਂ ਸੋਚਦੇ ਕੱਲ੍ਹ ਸਕੂਲੇ ਜਾ ਜੀ, ਕੱਲ੍ਹ ਸਾਡੇ ਲਾਸਟ ਨੂੰ ਮਿਊਜ਼ਿਕ ਦਾ, ਉਹ ਤੋਂ ਬਾਅਦ ਫਿਰ ਮੈਥ ਪੜ੍ਹ ਲਾਂਗੇ। ਕੱਲ੍ਹ ਦੋ ਪੀਰੀਅਡ ਆ ਮਿਊਜ਼ਿਕ ਦੇ।
ਰਹਿਰਾਸ ਸਾਹਿਬ ਦਾ ਪਾਠ ਕਿੰਨਾ ਸੋਹਣਾ ਲੱਗਦਾ ਆ।
ਗਾਇਸ ਅਸੀਂ ਪਾਠ ਕਰਦੇ ਹੁੰਦੇ ਹਾਂ ਸਵੇਰ ਨੂੰ ਉੱਠ ਕੇ, ਕਈ ਕਈ ਵਾਰ ਆਪਾਂ ਸਕੂਲੇ ਕਰਦੇ ਹੁੰਦੇ, ਜਿੱਦਾਂ ਹੁਣ ਹੌਲੀਡੇ ਚੱਲਦਾ।
ਸਕੂਲੇ ਤਾਂ ਹੁਣ ਜਿੱਦਾਂ ਛੁੱਟੀਆਂ ਆ, ਹੁਣ ਨਹੀਂ ਕਰ ਹੁੰਦਾ, ਹੁਣ ਇਹਨਾਂ ਨੂੰ ਮੈਂ ਘਰੇ ਹੀ ਕਰਾਉਂਦੀ।
ਆਪਾਂ ਮੰਮਾ, ਮੈਂ, ਭਾਜੀ ਸਾਰੇ ਜਣੇ ਕਰਦੇ ਹੁੰਦੇ ਆ। ਅਸੀਂ ਤਾਂ ਕਰਦੇ ਹਾਂ, ਤੁਸੀਂ ਸਾਰੇ ਜਣੇ ਕਰਿਆ ਕਰੋ, ਸਾਰੇ ਦਾ ਸੁੱਖ ਮੰਗਿਆ ਕਰੋ। ਅਸੀਂ ਤਾਂ ਮੰਗਦੇ ਹਾਂ, ਅਰਦਾਸ ਵੀ ਕਰਿਆ ਕਰੋ, ਜਿੱਦਾਂ ਸ਼ਾਮ ਨੂੰ ਕਰ ਲਿਆ ਕਰੋ ਤੁਸੀਂ ਸਾਰੇ ਜਣੇ। ਮੈਨੂੰ ਅੱਧਾ ਆਉਂਦਾ, ਮੈਂ ਕਈ ਕਈ ਵਾਰੀ ਕਰਦੀ ਹੁੰਦੀ ਹਾਂ, ਪਰ ਜਿੱਦਾਂ ਰੋਜ਼ ਨਹੀਂ ਆ, ਫਿਰ ਜਿੱਦਾਂ ਵਿੱਚ ਛੱਡ ਜਾਂਦਾ, ਛੱਡ ਹੋ ਜਾਂਦਾ ਆ।
ਸਕੂਲੇ ਇਹਨਾਂ ਦੇ ਰੋਜ਼ ਸਵੇਰ ਨੂੰ ਪਾਠ ਕਰਵਾਉਂਦੇ ਆ। ਅਕੈਡਮੀ, ਅਕਾਲ ਅਕੈਡਮੀ ਆ ਬੜੂ ਸਾਹਿਬ ਵਾਲਿਆਂ ਦੀ, ਜਿੱਥੇ ਪੜ੍ਹਦੇ ਆ।
ਸ੍ਰੀ ਵਾਹਿਗੁਰੂ ਸਾਹਿਬ ਜੀਓ।
ਇਹਨਾਂ ਨੂੰ ਸਾਰਾ ਜਪਜੀ ਸਾਹਿਬ, ਚੌਪਈ ਸਾਹਿਬ, ਉਹ ਦੂਜਾ ਕਿਹੜਾ ਸੀ ਤੂੰ ਕਰਦੀ,
ਵੈ ਪ੍ਰਸਾਦ ਸਵਈਏ ਜਾਪ ਸਾਹਿਬ।
ਉਹ ਸਾਰਾ ਕਰਵਾਉਂਦੇ ਆ ਉੱਥੇ। ਵਧੀਆ ਆ ਉੱਦਾਂ, ਚਲੋ ਬੱਚਿਆਂ ਨੂੰ ਸਿੱਖੀ ਵਾਲੇ ਰਾਹ ਵੀ ਲਾਉਣਾ ਚਾਹੀਦਾ ਆ। ਹੁਣ ਤਾਂ ਬੱਦਲ ਦੇਖੋ ਕਿੰਨਾ ਹੋ ਗਿਆ, ਫਿਰ ਵੀ ਅੱਜ ਦਾ ਵੀ ਦੱਸਿਆ।
ਰਾਤ ਨੂੰ ਵੀ ਆਊਗਾ।
ਹੂੰ ਪਤਾ ਨਹੀਂ ਹੁਣ ਤਾਂ ਬਾਬਾ ਨਾ ਹੀ ਪਵੇ, ਹੁਣ ਤਾਂ ਕੋਠੇ ਵੀ ਚੋਣ ਲੱਗ ਗਏ ਆ। ਸਾਡੇ ਤਾਂ ਸਲਾਬਾ ਬਹੁਤ ਕੰਧਾਂ ਨੂੰ ਆ ਗਿਆ। ਹੂੰ ਵਾਹਿਗੁਰੂ ਮੂਹਰੇ ਹੱਥੇ ਜੋੜਦੇ ਆ ਹੁਣ, ਜਿਨ੍ਹਾਂ ਦਾ ਨੁਕਸਾਨ ਹੋਇਆ ਉਹਨਾਂ ਦਾ ਵੀ ਭਲਾ ਕਰੀਂ ਵਾਹਿਗੁਰੂ।
ਹਾਂਜੀ, ਪਿੱਛੇ ਕੋਈ ਆਈ ਮੰਮਾ?
ਤੋਰੀਆਂ ਉੱਦਾਂ ਤੋੜੀਆਂ ਸੀਗੀਆਂ ਆਦੇ ਗਾਈਸ ਪਿੱਛੇ ਸਾਡੇ
ਹਮ
ਉਹ ਇੱਕ ਵੱਡ ਉੱਤੇ ਉਹ ਘੀਆ ਲੱਗੀ ਰਹਿ ਗਈ, ਉਹ ਸਾਨੂੰ ਦਿਸੀ ਨਹੀਂ ਟੀਨਾਂ ਦੇ ਉੱਤੇ। ਆਹ ਆਹ ਆ ਨਾਲ ਸਾਤੋਂ ਲੱਥੀ ਨਾ ਵਾਸਤਾ, ਇਹ ਉੱਥੇ ਰਹਿ ਗਈ।
ਇੱਕ ਉੱਥੇ ਵੀ ਉਹਦੇ ਹੋਈ
ਕਿਹੜੀ ਘੀਆ ਇੱਕੋ ਦੀਦੀ ਆ, ਇਹ ਤਾਂ ਤੋਰੀ ਆ, ਇਹ ਵੀ ਨਹੀਂ ਸਾਨੂੰ ਪਤਾ ਲੱਗਾ, ਇਹ ਵੀ ਬੇਲਾਂ 'ਚ, ਇਹ ਵੀ ਪੱਕ ਗਈ, ਬੇਲਾਂ ਦੇ ਵਿੱਚ ਹੀ ਰਹਿ ਗਈ।
ਇੱਕ ਉਹਦੇ ਤੇ
ਉੱਦਾਂ ਹੁਣ ਲੱਗ ਜਾਂਦੀਆਂ ਤੋਰੀਆਂ ਸਾਡੇ।
ਨਹੀਂ ਤਾਂ ਇਹ ਪਹਿਲੀ ਵਾਰ ਨਹੀਂ ਪੱਕੀ, ਸਾਥ ਕਿੰਨੀ ਵਾਰੀ ਪੱਕ ਚੁੱਕੀ ਆ।
ਹੂੰ
ਦੇਖਦੀ ਆਈ ਆ।
ਆ ਸਾਡੇ ਕੁਛ ਪਿੱਛੇ ਇੱਦਾਂ ਦਾ ਵਿਊ। ਹੂੰ
ਦੇਖ, ਦੇਖੋ ਕਿੰਨੀ ਵੱਡੀ ਹੋ ਗਈ ਆ।
ਆਹੋ ਵਧੀਆ ਹੋ ਗਈ, ਚਲੋ ਇੱਥੇ ਪਸ਼ੂ ਛਾਵੇਂ ਵੱਜ ਜਾਂਦੇ ਆ। ਉੱਦਾਂ ਤਾਂ ਉੱਧਰਲੀ ਹਵੇਲੀ ਵੀ ਆ, ਉਹਦੇ ਇੱਕ ਡੇਕ ਤੂਤ, ਦੋ ਤੂਤ ਇੱਧਰ, ਤੀਜੀ ਡੇਕ ਵੀ ਉੱਧਰ ਹੋ ਗਈ ਆ। ਉੱਦਾਂ ਪੰਜ ਸੱਤ ਹੋ ਗਈਆਂ, ਫਿਰ ਵੀ ਤੁਹਾਨੂੰ ਪਤਾ ਗਰਮੀਆਂ ਦੇ ਵਿੱਚ ਔਖਾ ਹੋ ਜਾਂਦਾ ਆ।
ਚਲੋ ਪਾਠ ਚੱਲਦਾ ਹੁਣ, ਉਹ ਸੁਣੀਏ।
ਬਸ ਅੱਜ ਲਈ ਬਸ ਇੰਨਾ ਹੀ। ਹੁਣ ਤੁਹਾਨੂੰ ਮਿਲਣ ਲੱਗੇ ਆਪਾਂ ਨੈਕਸਟ ਵਲੋਗ ਵਿੱਚ। ਸਾਰੇ ਜਣੇ ਸਾਨੂੰ ਸਬਸਕ੍ਰਾਈਬ, ਲਾਈਕ ਸ਼ੁਰੂ ਕਰ ਕਰੋ, ਵੱਧ ਤੋਂ ਵੱਧ ਸਾਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਆ ਕਰੋ, ਮਤਲਬ ਸਬਸਕ੍ਰਾਈਬ ਸ਼ੁਰੂ ਕਰ ਲਿਆ ਕਰੋ।
ਬੱਚਿਆਂ ਨੂੰ ਸਪੋਰਟ ਕਰੋ ਗਾਇਸ।
ਹੁਣ ਤੁਹਾਨੂੰ ਮਿਲੇਗਾ ਨੈਕਸਟ ਵਲੋਗ, ਜਦ ਤੱਕ ਲਈ ਬਾਏ।